ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗੁਰਜਿੰਦਰ ਸਿੰਘ ਸਰਾਂ ਤੇ ਜਿੰਦ ਸਰਾਂ ਬਲੌਗ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਤੇ ਜਿਵੇਂ ਕਿ ਤੁਹਾਨੂੰ ਪਤਾ ਕਿ ਆਪਾਂ ਡੇਲੀ ਪਸ਼ੂਆਂ ਦੇ ਰਿਲੇਟਡ ਵੀਡੀਓ ਪਾਉਂਦੇ ਰਹਿੰਦੇ ਆ ਕਿ ਆਪਾਂ ਪਸ਼ੂਆਂ ਦੀ ਕੇਅਰ ਕਿਵੇਂ ਕਰਨੀ ਆ, ਕਿਵੇਂ ਆਪਾਂ ਡੇਅਰੀ ਫਾਰਮ ਖੋਲ ਸਕਦੇ ਆ, ਤੇ ਨਵੇਂ-ਨਵੇਂ ਡੇਅਰੀ ਫਾਰਮ ਤੇ ਤੁਹਾਨੂੰ ਲੈ ਕੇ ਜਾਂਦੇ ਆ। ਤੇ ਅੱਜ ਖੜੇ ਆ ਪਿੰਡ ਭੈਣੀ ਫੱਤਾ ਦੇ ਵਿੱਚ, ਕੀ ਨਾਮ ਸੀ, ਸੂਬਾ ਸਿੰਘ ਜੀ ਕੋਲੇ ਜੀ।
ਹਾਂ, ਸੂਬਾ ਸਿੰਘ।
ਸੂਬਾ ਸਿੰਘ ਜੀ ਕੋਲੇ ਖੜੇ ਆ। ਇੱਕ ਛੋਟਾ ਜਿਹਾ ਪਿੰਡ ਆ, ਆਬਾਦੀ ਦੇ ਪੱਖੋਂ ਇੱਕ ਛੋਟਾ ਪਿੰਡ ਆ, ਪਰ ਪਿੰਡ ਦੇ ਵਿੱਚ ਦੋ ਤਿੰਨ ਡੇਅਰੀ ਫਾਰਮ ਨੇ ਤੇ ਉਹਨਾਂ ਦੇ ਵਿੱਚੋਂ ਇੱਕ ਡੇਅਰੀ ਫਾਰਮ ਇਹ ਆ। ਆਪਾਂ ਕੀ ਨਾਮ ਰੱਖਿਆ ਹੋਇਆ ਜੀ ਡੇਅਰੀ ਫਾਰਮ ਦਾ?
ਇਹ ਤਾਂ Bhullar farm.
Bhullar dairy farm ਜੀ, Bhullar dairy farm ਆ, ਭੁੱਲਰ ਗੋਤ ਦੇ ਨਾਲ ਹੀ ਸੰਬੰਧ ਰੱਖਦੇ ਨੇ ਸਾਰੇ ਅੰਕਲ ਹੋਣੀ।
ਹਾਂ, Bhullar dairy। ਹਾਂਜੀ, ਹਾਂ ਹਾਂ
ਤੇ ਅੰਕਲ ਜੀ, ਇੱਕ ਛੋਟਾ ਜਿਹਾ ਪਿੰਡ ਦੇ ਵਿੱਚ ਹਨਾ ਤੁਸੀਂ ਕਿਵੇਂ ਆਈਡੀਆ ਲਿਆ? ਕਿਉਂਕਿ ਅੱਜ ਕੱਲ੍ਹ ਜੇ ਆਪਾਂ ਦੇਖੀਏ ਸਾਰੇ ਸ਼ਹਿਰਾਂ ਵੱਲ ਨੂੰ ਭੱਜਦੇ ਨੇ ਕਿ ਆਪਾਂ ਬਾਹਰ ਜਾ ਕੇ ਆਪਾਂ ਕੋਈ ਨਾ ਕੋਈ ਜਿਹੜਾ ਕੰਮ ਸ਼ੁਰੂ ਕਰੀਏ, ਸ਼ਹਿਰਾਂ ਵਿੱਚ ਕਰੀਏ ਜਾਂ ਵੱਡੇ ਪਿੰਡਾਂ ਦੇ ਵਿੱਚ।
ਹਾਂ।
ਤੁਸੀਂ ਕਿਵੇਂ ਰਿਸਕ ਲਿਆ ਡੇਅਰੀ ਫਾਰਮ ਖੋਲ੍ਹਣ ਦਾ ਪਿੰਡ ਦੇ ਵਿੱਚ?
ਅਸੀਂ ਜੀ ਥੋੜ੍ਹਾ ਖੇਤੀ ਨਹੀਂ ਵੱਧ ਲਿਮਟਿਡ ਸੀ ਸਮਝ, ਖੇਤ ਖੇਤੀ ਨਹੀਂ ਕਰਦੇ ਕਰਕੇ ਸਾਨੂੰ ਚਾਰ ਪਾਉਣ ਲੱਗ ਕਦੋਂ ਸੌਖਾ ਲੱਗਿਆ ਇਹ ਕੰਮ।
ਠੀਕ ਹੈ ਜੀ। ਹੂੰ ਜੀ
ਹੁਣ ਸ਼ਹਿਰ ਜਾਵਾਂਗੇ, ਕੁੱਲ ਚੀਜ਼ ਮੁੱਲ ਦੀ ਲੈਣੀ ਪਊਗੀ।
ਜੀ,
ਇੱਥੇ ਚਾਰ ਵੀ ਆਪਦਾ, ਤੂੜੀ ਵੀ ਆਪਦੀ ਹੈ, ਸਾਰਾ ਬੰਦਾ ਵੀ ਪ੍ਰਾਈਵੇਟ ਮਿਲ ਜਾਂਦਾ, ਬੰਦੇ ਦਾ ਕੋਈ ਖਰਚਾ ਨਹੀਂ ਪੈਂਦਾ ਐਡਾ ਉਹ ਜ਼ਿਆਦਾ ਨੌਕਰੀ ਤੋਂ ਬਿਨਾਂ ਖਾਣੇ ਵਾਲੇ ਦਾ ਕੋਈ ਖਰਚਾ ਨਹੀਂ ਪੈਂਦਾ।
ਸਾਰਾ ਕੁਝ ਆਪਦੀ ਹੈ ਜੀ। ਹੂੰ ਠੀਕ ਹੈ ਜੀ, ਠੀਕ ਹੈ ਜੀ। ਇਹ ਫਿਰ ਪਸ਼ੂ ਕਿਵੇਂ ਪਹਿਲਾਂ ਤੋਂ ਹੀ ਰੱਖਦੇ ਸੀਗੇ ਕਿ ਮਤਲਬ ਮੁੱਢ ਤੋਂ ਹੀ ਸ਼ੁਰੂ ਕਰਿਆ ਸੀ ਸਾਰਾ?
ਪਹਿ ਨਾ ਪਹਿਲਾਂ ਹੈਗੇ ਸੀ ਪਸ਼ੂ, ਮੰਨ ਲਓ ਵੀ ਇੱਕ ਦੋ ਪਸ਼ੂ ਸੀਗੇ ਅਤੇ ਦੋ ਤੋਂ ਵਧਾਉਂਦੇ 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 ਅਤੇ ਹੁਣ ਚਾਲੀ ਪੰਜਾਹ 'ਤੇ ਲੈ ਗਏ।
ਠੀਕ ਹੈ ਜੀ। ਚਾਲੀ ਪੰਜਾਹ ਪਸ਼ੂ ਅੱਜ ਦੀ ਘੜੀ ਤੁਹਾਡੇ ਕੋਲ ਹੈਗੇ ਨੇ।
ਹੈਗੇ, ਹਾਂ ਜੀ।
ਇਹ ਕਿਹੜੀ ਬਰੀਡ ਕਿਹੜੀ ਹੈ ਤੁਹਾਡੇ ਕੋਲ ਜੀ ਇਹ?
ਇਹ ਐਚ ਐਫ ਹੈ ਜੀ।
ਐਚ ਐਫ, ਜਿਹੜੀ ਸਾਰਿਆਂ ਤੋਂ ਵੱਧ ਦੁੱਧ ਦਿੰਦੀ ਹੈ।
ਹਾਂ ਜੀ, ਹਾਂ।
ਇੱਕ ਐਚ ਐਫ ਦੋਸਤੋ ਤੇ ਇੱਕ ਜਰਸੀ ਬਰੀਡ ਅੱਜ ਦੀ ਘੜੀ ਟੌਪ ਤੇ ਚੱਲ ਰਹੀਆਂ ਨੇ ਦੋਨੇ ਬਰੀਡਾਂ। ਇਹ ਇਹਨਾਂ ਬਰੀਡਾਂ ਤੇ ਕੰਮ ਜ਼ਰੂਰ ਕਰਿਓ ਤੁਸੀਂ, ਕਿਉਂਕਿ ਮੈਂ ਜਿੰਨੇ ਡੇਅਰੀ ਫਾਰਮ ਤੇ ਅੱਜ ਤੱਕ ਗਿਆ ਉੱਥੇ ਮੈਨੂੰ ਐਚ ਐਫ ਜਾਂ ਜਰਸੀ ਬਰੀਡ ਹੀ ਮਿਲੀ ਹੈ ਜੀ ਜ਼ਿਆਦਾਤਰ।
ਹੂੰ ਹੂੰ ਠੀਕ ਹੈ ਜੀ।
ਤੇ ਕਿੰਨੇ ਕੁ ਲੀਟਰ ਤੱਕ ਆਪਣੇ ਕੋਲੇ ਗਾਈਆਂ ਦੁੱਧ ਦੇ ਵਿੱਚ ਹੈਗੀਆਂ ਨੇ ਜੀ?
ਆਪਣੇ ਸਤਾਈ ਤੋਂ ਅਠਾਈ ਤੱਕ, ਅਠਾਈ, ਉਨੱਤੀ, ਤੀਹ ਇੱਥੇ ਤੱਕ ਹੀ ਨਹੀਂ ਜੀ।
ਤੀਹ ਤੱਕ, ਮਤਲਬ ਹਾਈ ਹਾਈ ਆਪਣੇ ਕੋਲ ਤੀਹ ਹੈ।
ਹਾਂ ਹਾਂ, ਤੀਹ ਤੱਕ ਹੈ।
ਠੀਕ ਹੈ ਜੀ। ਇਹਨਾਂ ਦੇ ਫਿਰ ਦੇਖਭਾਲ ਕਿਵੇਂ ਕਰਦੇ ਹੋ, ਮਤਲਬ ਕੀ ਪਾਉਣੇ ਪਾਉਣੇ ਕੀ ਉਹਨਾਂ ਨੂੰ ਪਹਿਲਾਂ ਇਹ ਦੱਸੋ।
ਪਹਿਲਾਂ ਤਾਂ ਅਸੀਂ ਇਹਨਾਂ ਨੂੰ ਚਾਰ ਪਾਉਂਦੇ ਹਾਂ ਜਾਂ ਫੀਡ ਪਾਉਂਦੇ ਹਾਂ, ਹਾਂ, ਆਪਦੀ ਬਣਾ ਕੇ ਫੀਡ ਪਾਉਂਦੇ ਹਾਂ।
ਠੀਕ ਹੈ ਜੀ, ਠੀਕ ਹੈ ਜੀ,
ਅਤੇ ਉਸ ਤੋਂ ਬਾਅਦ ਡਾਕਟਰ ਸਾਡੇ ਹੈਗੇ ਪਿੰਡ ਦੇ, ਉਹ ਉਹੀ ਆ ਕੇ ਚੈੱਕ ਕਰਦੇ ਨੇ, ਡੰਗਰ ਡਾਕਟਰ ਨੇ ਜਿਹੜੇ।
ਠੀਕ ਹੈ ਜੀ। ਡੰਗਰ ਡਾਕਟਰ ਨੇ ਜਿਹੜੇ। ਠੀਕ ਹੈ ਜੀ। ਹੁਣ ਵੈਸੇ ਇਹਨਾਂ ਦੀ ਮੰਨ ਲਿਮਟ ਲੁਮਟ ਕਿੰਨੀ ਕੁ ਆ, ਜੇ ਆਪਾਂ ਊਂ ਰੇਸ਼ੋ ਦੀ ਗੱਲ ਕਰੀਏ, ਆਪਾਂ ਜਿਵੇਂ ਕਹਿੰਦੇ ਵੀ ਇੱਕ ਬੰਦੇ ਮਗਰ ਦੋ ਰੋਟੀਆਂ ਲਾ ਲਓ, ਉਸ ਹਿਸਾਬ ਦੇ ਨਾਲ ਜੇ ਲਾ ਕੇ ਚੱਲੀਏ ਕਿੰਨਾ ਕੁ ਚਾਰ ਵਗੈਰਾ ਆਪਾਂ ਮਿਕਸ ਕਰਕੇ ਪਾਉਣੇ ਇਹਨਾਂ ਨੂੰ?
ਹਾਂ ਹਾਂ। ਚਾਰ ਤਾਂ ਇਹਨਾਂ ਨੂੰ ਮੰਨ ਲਓ ਵੀ ਵੀਹ ਕਿੱਲੋ ਤੋਂ ਲਾ ਕੇ ਪੱਚੀ ਕਿੱਲੋ ਤੱਕ ਖਾ ਖਾ ਪਾਉਂਦੇ ਹਾਂ।
ਚਾਰ ਪਾਉਣੇ ਹੋ ਜੀ। ਠੀਕ ਹੈ ਜੀ। ਇੱਕ ਗਾਈ ਦੀ ਲਿਮਟ ਹੈ ਜੀ ਇਹ ਵੀਹ ਤੋਂ ਪੱਚੀ ਕਿੱਲੋ, ਵੀਹ ਤੋਂ ਪੱਚੀ ਕਿੱਲੋ ਸਾਈਲੋ ਜਿਹੜਾ ਇਹ ਪਾਉਂਦੇ ਨੇਗੇ।
ਇੱਕ ਗਾਈ ਦੀ। ਹਾਂ,
ਤੇ ਨਾਲ ਫਿਰ ਤੂੜੀ ਤੇ ਕਿਵੇਂ ਕੱਖ ਕੰਡਾ ਦੀ
ਤੂੜੀ ਪੰਜ ਕਿੱਲੋ ਤੂੜੀ, ਮੰਨ ਲਓ ਪੰਜ ਤੋਂ ਲਾ ਕੇ ਛੇ ਕੁ ਕਿੱਲੋ ਤੱਕ ਤੂੜੀ ਦਾ।
ਛੇ ਕੁ ਕਿੱਲੋ ਤੱਕ ਤੂੜੀ ਜੀ।
ਹਾਂ ਹਾਂ
ਬਾਕੀ ਹਰਾ ਚਾਰਾ ਤਾਂ ਦੇਖੋ ਤਾਂ ਪਾਉਣੀ ਪੈਂਦਾ ਜੀ ਜਦੋਂ ਦੁੱਧ ਲੈਣਾ ਗਾ ਇਹਨਾਂ ਤੋਂ ਪਸ਼ੂਆਂ ਤੋਂ, ਕਿਉਂਕਿ ਜ਼ਿਆਦਾ ਦੁੱਧ ਦੇਣ ਵਾਲੀ ਇਹ ਬਰੀਡ ਹੈ।
ਹਾਂ ਜੀ, ਹਾਂ। ਹੂੰ ਹੂੰ
ਤੇ ਤੀਹ ਤੋਂ ਚਾਲੀ ਲੀਟਰ ਤੱਕ ਲਾ ਲਓ, ਅੰਕਲ ਨੇ ਦੱਸਿਆ ਵੀ ਇਹ ਦੁੱਧ ਗਾਈਆਂ ਇਸ ਸਮੇਂ ਖੜੀਆਂ ਨਹੀਂ ਹੈ ਇੱਥੇ।
ਹੂੰ ਹਾਂ ਜੀ, ਹਾਂ
ਤੇ ਜਦੋਂ ਪਿੰਡ ਦੇ ਵਿੱਚ ਆਪਾਂ ਊਂ ਆਪਾਂ ਦੇਖ ਰਹੇ ਨਾ ਅੱਜ ਕੱਲ੍ਹ ਹੁਣ ਪਿੰਡਾਂ ਦੇ ਵਿੱਚ ਆਪਣੇ ਕੀ ਰਿਵਾਜ ਹੈ, ਚਲੋ ਹੁਣ ਤਾਂ ਵਾਹਿਗੁਰੂ ਦੀ ਕਿਰਪਾ ਦੇ ਨਾਲ ਪੰਜਾਬੀਆਂ ਦੇ ਬੈਕ ਗੇਅਰ ਪੈਣ ਲੱਗ ਗਏ, ਬੈਕ ਗੇਅਰ ਪੈਣ ਲੱਗ ਗਏ, ਇੱਕ ਤਰ੍ਹਾਂ ਨਾਲ ਆਪਾਂ ਕਹੀਏ ਵੀ ਪੰਜਾਬੀ ਕਿੱਤਿਆਂ ਵੱਲ ਨੂੰ ਮੁੜਨ ਲੱਗ ਗਏ ਦੁਬਾਰੇ।
ਹਾਂ ਜੀ, ਹਾਂ ਹਾਂ, ਪਹਿਲਾਂ ਬਾਹਰ ਨੂੰ ਭੱਜ ਲਏ ਸੀ।
ਹਾਂ, ਹੁਣ ਪਸ਼ੂ ਪਸ਼ੂ ਦੁਬਾਰਾ ਰੱਖਣ ਲੱਗ ਗਏ ਸਾਰੇ।
ਹਾਂ ਹਾਂ।
ਇਹ ਤੁਹਾਨੂੰ ਤਾਨੇ ਤੂਨੇ ਤਾਂ ਨਹੀਂ ਮਾਰੇ ਕਦੇ ਕਿਸੇ ਨੇ ਵੀ ਯਾਰ ਕਿਹੜਾ ਕੰਮ ਖੋਲ੍ਹਿਆ ਤੁਸੀਂ ਪਸ਼ੂਆਂ ਵਾਲਾ?
ਉਹ ਕਹਿੰਦੀ ਰਹਿੰਦਾ ਦੁਨੀਆ ਦੋ ਮੂੰਹੀ ਹੁੰਦੀ ਹੈ ਜੀ।
ਠੀਕ ਹੈ ਜੀ,
ਹਾਂ, ਸਾਰਾ ਕੁਝ ਕਹਿੰਦੇ ਨੇ। ਬਾਹਰ ਵੀ ਗਏ, ਖੈਰ ਬੱਚੇ ਮੁੜਨਗੇ ਹੌਲੀ ਹੌਲੀ, ਕਿਉਂ ਦੇਖਿਆ ਅਸੀਂ ਉਹਨਾਂ ਨਾਲੋਂ ਜ਼ਿਆਦਾ ਕਮਾਈ ਕਰਾਂਗੇ, ਆਪੇ ਮੁੜਨਗੇ।
ਠੀਕ ਹੈ ਜੀ, ਹੂੰ ਆਪ ਹੀ ਮੁੜਨਗੇ ਜੀ, ਇਹ ਤਾਂ ਗੱਲ ਹੈਗੀ ਆ।
ਹੂੰ
ਬਾਕੀ ਮੈਂ ਦੇਖਿਆ ਨਾ ਜੀ, ਹੁਣ ਬਹੁਤ ਸਾਰੇ ਪਿੰਡਾਂ ਦੇ ਵਿੱਚ ਜਾਂਦੇ ਆ, ਉਹ ਦੱਸਦੇ ਨੇ ਵੀ ਜਦੋਂ ਸ਼ੁਰੂ ਕਰਿਆ ਸੀਗਾ ਵੀ ਉਦੋਂ ਲੋਕਾਂ ਨੇ ਬਹੁਤ ਕਿਹਾ ਵੀ ਯਾਰ ਕਿਹੜਾ ਇਹਦਾ ਡੰਗਰਾਂ ਨਾਲ ਡੰਗਰ ਹੋਣਾ।
ਹਾਂ ਹਾਂ, ਕਹਿੰਦੀ ਰਹਿੰਦਾ ਡੰਗਰ ਨਾਲ ਡੰਗਰ ਹੋਣ, ਗੋਹੇ ਨਾਲ ਗੋਹਾ ਹੋਣ, ਇਹ ਤਾਂ ਹੁੰਦੀ ਹੈ ਦੁਨੀਆ ਤੈਨੂੰ ਦੋ ਮੂੰਹ ਹੁੰਦੇ ਨੇ।
ਹੂੰ ਜੀ।
ਹਾਂ,
ਬਾਕੀ ਇਹਨਾਂ ਦੀ ਕਮਾਈ ਕਮਾਈ ਦਾ ਫਿਰ ਕਿੰਨੀ ਕੁ ਕਮਾਈ ਹੋ ਜਾਂਦੀ ਜੇ ਆਪਾਂ ਗੱਲ ਕਰੀਏ ਵੈਸੇ ਮੋਟੀ ਮੋਟੀ ਜੀ?
ਕਮਾਈ ਤਾਂ ਮੋਟੀ ਮੋਟੀ ਚੱਲ ਮੰਨ ਲਓ ਦੋ ਸੌ ਰੁਪਈਆ ਡੰਗਰ ਮੰਗਰ ਬਚਤ ਹੋ ਜਾਂਦੀ ਹੈ।
ਡੇਲੀ ਦਾ ਜੀ ਦੋ ਸੌ ਰੁਪਏ ਇੱਕ ਡੰਗਰ ਮਗਰ ਹੈ।
ਹਾਂ, ਡੇਲੀ ਦਾ।
ਤੇ ਖਰਚਾ ਕਿੰਨਾ ਕੁ ਆ ਜਾਂਦਾ, ਖਰਚਾ ਕਿੰਨਾ ਕੱਢਦੇ ਹੋ ਦੋ ਸੌ ਦੇ ਮਗਰ?
ਹਾਂ ਹਾਂ, ਖਰਚਾ ਕੱਢ ਕੇ।
ਖਰਚਾ ਕੱਢ ਕੇ ਦੋ ਸੌ ਦਾ ਜੀ, ਬਾਕੀ ਜਿਹੜਾ ਖਰਚਾ ਉਹ ਅਲੱਗ ਪਿਆ।
ਹੂੰ ਹਾਂ, ਅਲੱਗ ਖਰਚਾ ਤਾਂ ਉੱਤੋਂ ਖਰਚਾ ਆਇਆ ਨਾ ਪ੍ਰਾਈਵੇਟ, ਮੰਨ ਲਓ ਵੀ ਆਪਣਾ ਚਾਰ ਕਰਦਾ, ਤੂੜੀ ਕਰਦੀ ਹੈ, ਕੱਲੀ ਫੀਡ ਫੀਡ ਮੁੱਲ ਦੀ ਹੈ, ਬੰਦੇ ਆਪ ਆ।
ਠੀਕ ਹੈ ਜੀ, ਠੀਕ ਹੈ ਜੀ। ਬੰਦੇ ਆਪ ਆ ਜੀ ਸਾਰੇ ਸਾਹਮਣੇ ਵਾਲੇ, ਫਿਰ ਆਪ ਹੀ ਕਰਦੇ ਹੋ ਨਾ ਜੀ ਦੇਖ ਰੇਖ ਫਿਰ ਸਾਰੀ?
ਹੂੰ ਸਾਰਾ ਕੁਛ ਆਪ ਹੀ ਕਰਦੇ ਆ।
ਸਾਰਾ ਕੁਝ ਆਪ ਹੀ ਕਰਦੇ ਹੋ, ਠੀਕ ਹੈ ਜੀ।
ਹੂੰ
ਵੈਸੇ ਜੇ ਅੰਕਲ ਨੂੰ ਆਪਾਂ ਗੱਲ ਕਰੀਏ, ਵੈਸੇ ਤਾਂ ਦੇਖੋ ਆਪਣੇ ਸਾਰੇ ਪੰਜਾਬੀ ਜਾਣਕਾਰ ਨੇ, ਕੋਈ ਜ਼ਿਆਦਾ ਦੱਸਣ ਦੀ ਲੋੜ ਨਹੀਂ। ਜੇ ਕੋਈ ਨਵਾਂ ਬੰਦਾ ਕੰਮ ਸ਼ੁਰੂ ਕਰਨਾ ਚਾਹੁੰਦਾ, ਕੋਈ ਨਵਾਂ ਜਮਾ ਮੁੱਢ ਤੋਂ ਕੰਮ ਸ਼ੁਰੂ ਕਰਨਾ ਚਾਹੁੰਦਾ ਵੀ ਮੈਂ ਇੱਕ ਗਾਂ ਰੱਖਣੀ ਆ, ਦੋ ਗਾਈਆਂ ਰੱਖਣੀਆਂ, ਉਹਨੂੰ ਕੀ ਰਾਏ ਕੀ ਦੇਣਾ ਚਾਹੋਗੇ ਉਹਨੂੰ?
ਰਾਏ ਤਾਂ ਇਹੀ ਹੈ, ਜਿਹਦਾ ਹੁਣ ਸਾਰਾ ਕੁਝ ਹੀ ਮੁੱਲ ਦਾ ਉਹਨੂੰ ਕੁਝ ਨਹੀਂ ਬਚਣਾ।
ਹੂੰ
ਮੰਨ ਲਓ ਵੀ ਦੋ ਸੌ ਰੁਪਈਆ ਬਚਦਾ ਗਾ ਡੰਗਰ, ਹੁਣ ਜੇ ਸਾਰਾ ਕੁਝ ਮੁੱਲ ਦਾ ਪਾਉਣਾ ਦੋ ਸੌ ਨਾਲ ਤਾਂ ਕੁਝ ਵੀ ਨਹੀਂ ਆਉਣਾ।
ਦੋ ਸੌ ਨਾਲ ਤਾਂ ਕੁਝ ਵੀ ਨਹੀਂ ਆਉਣਾ ਜੀ, ਇਹ ਤਾਂ ਗੱਲ ਤੁਹਾਡੀ ਸਹੀ ਆ।
ਹਾਂ, ਜੇ ਆਪ ਦਾ ਗਾ, ਆਪ ਹੀ ਕੰਮ ਕਰਦਾ, ਆਪ ਹੀ ਮੰਨ ਲਓ ਚਾਰ ਪਾਉਂਦਾ, ਆਪ ਹੀ ਆਪਦੀ ਤੂੜੀ ਹੈ, ਤੇ ਉਹਨੂੰ ਸਾਰੀ ਬਚਤ, ਉਹਨੂੰ ਉਹਨੂੰ ਬੈਨੀਫਿਟ ਹੈ।
ਹੂੰ ਉਹਨੂੰ ਬੈਨੀਫਿਟ ਹੈਗਾ ਜੀ।
ਦੂਜਾ ਆਪ ਹੀ ਗੋਹਾ ਚੱਕਣਾ, ਆਪ ਹੀ ਧਾਰਾਂ ਕੱਢਣੀਆਂ।
ਸਿੱਧੇ ਪੰਜਾਬੀ ਦੇ ਵਿੱਚ ਜੇ ਮੈਂ ਸਾਫ਼ ਕਹਾਂ ਤਾਂ ਜਿਹਦੇ ਕੋਲ ਤਾਂ ਮਾੜੀ ਮੋਟੀ ਜ਼ਮੀਨ ਹੈਗੀ ਆ, ਜਿਹੜਾ ਬੰਦਾ ਕੱਖ ਕੰਡਾ ਬੀਜ ਸਕਦਾ ਹੈ, ਹਰਾ ਚਾਰਾ ਬੀਜ ਸਕਦਾ ਹੈ, ਮੱਕੀ ਬੀਜ ਕੇ ਚਾਰ ਪਾ ਸਕਦਾ ਹੈ, ਉਹਨੂੰ ਤਾਂ ਦੋ ਰੁਪਏ ਬਚਣਗੇ।
ਹਾਂ ਹਾਂ ਹੂੰ ਹਾਂ ਹਾਂ ਹਾਂ
ਨਹੀਂ ਤਾਂ ਫਿਰ ਉਹੋ ਜਿਹੀ ਦਿਹਾੜੀ ਲਾ ਲਓ, ਉਹੋ ਜਿਹੀ ਪਸ਼ੂਆਂ ਦੀ ਗੱਲ ਕਰੋ। ਇਹ ਕਹਿਣਾ ਚਾਹੁੰਦੇ ਨੇ ਅੰਕਲ ਸਿੱਧੇ ਪੰਜਾਬੀ ਦੇ ਵਿੱਚ। ਤੇ ਫਿਰ ਅੰਕਲ ਜੀ ਇਹਨਾਂ ਨੂੰ ਬਿਮਾਰੀ ਬਮੂਰੀ ਲੱਗਣ ਦੇ ਕੀ ਚਾਂਸ ਹੁੰਦੇ ਨੇ ਇਹਨਾਂ ਨੂੰ?
ਮਾਰੀ ਕਰਮਾਂ ਦੀ ਆ।
ਠੀਕ ਹੈ ਜੀ।
ਐਤਕੀ ਵੈਸੇ ਲੰਮੀ ਸਿੰਘ ਪੈ ਗਈ ਸੀ ਪਿਛਲੇ ਸਾਲ, ਉਹ ਤੋਂ ਐਤਕੀ ਭਾਈ ਚਲੋ ਪਰਮਾਤਮਾ ਦੀ ਜਿਹੜਾ ਬਚਤ ਐਤਕੀ ਵਧੀਆ, ਪਰਮਾਤਮਾ ਨੇ ਸਿਰ ਤੇ ਹੱਥ ਐਤਕੀ ਤਾਂ ਚਲੋ ਮਾਲਕ ਦੀ ਖੇਡਾਂ ਨੇ ਤਾਂ।
ਹਾਂਜੀ। ਹੂੰ ਠੀਕ ਹੈ ਜੀ। ਨਹੀਂ ਵੈਸੇ ਚਲੋ ਉਹ ਤਾਂ ਜੀ ਦੇਖੋ ਇੱਕ ਵੱਡੀ ਬਿਮਾਰੀ ਆ ਗਈ ਜਿਹੜੀ ਵਿਸ਼ਵ ਮਤਲਬ ਭਰ ਤੇ ਫੈਲੀ ਸੀਗੀ, ਸਾਰੀ ਦੁਨੀਆ ਦੇ ਵਿੱਚ ਹੀ ਸੀਗੀ।
ਹੂੰ
ਜੇ ਆਪਾਂ ਨਾਰਮਲ ਗੱਲ ਕਰੀਏ ਵੀ ਜਿਵੇਂ ਆਮ ਜਿਵੇਂ ਆਪਾਂ ਨੂੰ ਬੰਦਿਆਂ ਨੂੰ ਖੰਘ ਜ਼ੁਕਾਮ ਲੱਗਦਾ, ਇਹਨਾਂ ਨੂੰ ਕੀ ਪ੍ਰੋਬਲਮ ਆਉਂਦੀ ਹੈ?
ਆਮ ਤਾਂ ਨਾ ਥਣਾਂ ਦੀ ਉਹ ਆਉਂਦੀ ਹੈ, ਮੰਨ ਲਓ ਮੰਨੀ ਕੀ ਕਹਿੰਦੇ ਮਟੈਟਸ ਆਉਂਦੀ ਹੈ ਥਣਾਂ ਦੀ, ਬੁਖਾਰ ਤੇ ਮਟੈਟਸ ਆਉਂਦੀ ਹੈ ਥਣਾਂ ਦੀ, ਤੇ ਥੋੜ੍ਹੀ ਜਿਹੀ ਰਹਿਣ ਦੇ ਵਿੱਚ ਵੀ ਆ ਜਾਂਦੀ ਹੈ।
ਠੀਕ ਹੈ ਜੀ, ਇਹੀ ਦਿੱਕਤ ਆਉਂਦੀ ਹੈ ਇਹਨਾਂ ਨੂੰ ਜੀ। ਠੀਕ ਹੈ ਜੀ।
ਜੇ ਪੱਕੀ ਫੀਡ ਪਾਈਏ ਉਹਦੇ ਵਿੱਚ ਰਹਿਣ 'ਚ ਦਿੱਕਤ ਆਉਂਦੀ ਹੈ, ਮੰਨ ਲਓ ਵੀ ਬਿਗਸਰ ਰਹੇ।
ਜਿਹੜੀ ਰਿਪੀਟ ਹੁੰਦੀ ਹੈ ਵਾਰ-ਵਾਰ ਗਾਈ,
ਹਾਂ ਹਾਂ, ਤੇ ਮੰਨ ਲਓ ਵੀ ਜੇ ਕੱਚੀ ਫੀਡ ਪਾਈਏ ਉਹਦੇ ਨਾਲ ਥੋੜ੍ਹਾ ਛੇਤੀ ਹਾਂ ਰਹਿ ਜਾਂਦੀ ਹੈ।
ਛੇਤੀ ਰਹਿ ਜਾਂਦੀ ਹੈ ਗਾਈ। ਠੀਕ ਹੈ ਜੀ, ਠੀਕ ਹੈ।
ਹੂੰ
ਸੋ ਇਹ ਬਾਕੀ ਗੱਲਬਾਤ ਬਹੁਤ ਵਧੀਆ ਲੱਗੀ ਆ ਕਿ ਜੀ ਫਾਰਮ ਤੇ ਵੀ ਪ੍ਰੀਤ ਇਧਰ ਨਿਗਾਹ ਮਰਵਾ ਲਈ ਹਨਾ, ਤੀਹ ਤੋਂ ਚਾਲੀ ਪਸ਼ੂ ਜਿਹੜੇ ਇਸ ਸਮੇਂ ਖੜੇ ਨੇ ਤੇ ਬਹੁਤ ਵਧੀਆ ਲੱਗਦਾ ਜਦੋਂ ਕੋਈ ਪੰਜਾਬੀ ਬੰਦਾ ਕੰਮ ਦੇ ਵੱਲ ਨੂੰ ਉਤਰਦਾ, ਕਿਉਂਕਿ ਅੱਜ ਕੱਲ੍ਹ ਤਾਂ ਹੁਣ ਦੇਖੋ ਤਾਨੇ ਮਾਰਨ ਵਾਲੇ ਜ਼ਿਆਦਾ ਲੋਕ ਨੇ, ਕੰਮ ਕਰਨ ਵਾਲੇ ਘੱਟ ਨੇ।
ਹਾਂ ਜੀ ਹਾਂ
ਇੱਕ ਨਾ ਮੇਰੇ ਟੀਚਰ ਸੀਗੇ, ਉਹਨਾਂ ਨੇ ਮੈਨੂੰ ਗੱਲ ਕਹੀ, ਕਹਿੰਦਾ ਗੁਰਜਿੰਦਰ, ਕਹਿੰਦਾ ਜਦੋਂ ਤੂੰ ਕੰਮ ਦੇ ਵਿੱਚ ਪਏਗਾ ਨਾ ਤੈਨੂੰ ਤਿੰਨ ਤਰ੍ਹਾਂ ਦੇ ਬੰਦੇ ਮਿਲਣਗੇ।
ਹਾਂ ਜੀ ਹਾਂ
ਪਹਿਲਾਂ ਤਾਂ ਕੰਮ ਕਰਨ ਵਾਲੇ, ਦੂਜਾ ਕੰਮ ਨੂੰ ਦੇਖਣ ਵਾਲੇ, ਤੀਜਾ ਕੰਮ 'ਚ ਲਗੋਚਾ ਕਰਨ ਵਾਲੇ ਜਿਹੜੇ ਜਮਾਂ ਵਿਹਲੇ ਹੋਣਗੇ। ਤੇ ਇਹ ਗੱਲਾਂ ਹੁਣ ਸਮਝਾਂ ਦੇ ਵਿੱਚ ਪੈਂਦੀਆਂ ਨੇ ਕਿ ਉਹ ਗੱਲਾਂ ਦੇ ਅਰਥ ਕੀ ਨੇ।
ਹਾਂ ਹੂੰ
ਹੁਣ ਕੰਮ ਤਾਂ ਦੇਖੋ ਅੰਕਲ ਹੁਣੀ ਕਰ ਰਹੇ ਨੇ, ਜਿਹੜੇ ਬੰਦੇ ਜਮਾਂ ਵਿਹਲੇ ਹੁੰਦੇ ਨੇ ਉਹ ਆ ਕੇ ਰਾਇਆਂ ਦੇਣ ਲੱਗ ਜਾਂਦੇ ਨੇ, ਜਿਨ੍ਹਾਂ ਨੇ ਕਦੇ ਕੰਮ ਕਰਿਆ ਵੀ ਨਹੀਂ ਹੁੰਦਾ। ਜਦੋਂ ਕੰਮ ਦੇ ਵਿੱਚ ਪੈਂਦੇ ਆ ਉਦੋਂ ਕੰਮ ਦੇ ਬਾਰੇ ਪਤਾ ਲੱਗਦਾ ਕਿ ਕੰਮ ਦੇ ਵਿੱਚੋਂ ਕਿੰਨਾ ਮੁਨਾਫਾ ਹੁੰਦਾ ਹੈ, ਕੀ ਨੁਕਸਾਨ ਹੁੰਦਾ। ਮੰਨ ਲਓ ਜਿਵੇਂ ਲਿੰਪੀ ਸਕਿਨ, ਜਿਵੇਂ ਅੰਕਲ ਜੀ ਨੇ ਦੱਸਿਆ ਪਹਿਲਾਂ ਬਿਮਾਰੀ ਚੱਲੀ ਸੀ, ਉਦੋਂ ਕਿੰਨਾ ਨੁਕਸਾਨ ਹੋਇਆ ਫਾਰਮ ਵਾਲਿਆਂ ਦਾ।
ਹਾਂ, ਬਹੁਤ ਜ਼ਿਆਦਾ ਨੁਕਸਾਨ।
ਜਾਂ ਕਰੋਨਾ ਦੀ ਗੱਲ ਕਰੀਏ, ਹੁਣ ਆਪਣੇ ਮੁਰਗੀ ਫਾਰਮ ਨੇ ਜੀ, ਕਰੋਨਾ ਦੇ ਸਮੇਂ ਕਿੰਨਾ ਜ਼ਿਆਦਾ ਨੁਕਸਾਨ ਹੋਇਆ, ਕਿੰਨੇ ਜਾਨਵਰ ਲੋਕਾਂ ਨੇ ਛੱਡੇ ਹਨਾ, ਮਾਰੇ ਨੇ ਉਦੋਂ।
ਹਾਂ, ਬਹੁਤ। ਹੂੰ ਹੂੰ
ਤਾਂ ਇਹ ਚੀਜ਼ਾਂ ਵੀ ਨੁਕਸਾਨ ਵੀ ਦੇਖਿਆ ਕਰੋ, ਇਕੱਲੇ ਫਾਇਦੇ ਨਾ ਦੇਖਿਆ ਕਰੋ ਕਿ ਅਗਲੇ ਨੇ ਤਾਂ ਯਾਰ ਚਾਰ ਲੱਖ ਕਮਾ ਲਿਆ, ਪੰਜ ਲੱਖ ਕਮਾ ਲਿਆ, ਉਹਦੇ ਮਗਰ ਮਿਹਨਤ ਹੈ।
ਹਾਂ ਹਾਂ
ਹੁਣ ਸਾਰਾ ਦਿਨ ਇੱਥੇ ਡੰਗਰਾਂ ਦੇ ਵਿੱਚ ਰਹਿੰਦੇ ਵੀ ਨੇ, ਕਿ ਚਾਰ ਵੀ ਪਾਉਂਦੇ ਨੇ, ਆਪਦਾ ਸਮਾਂ ਵੀ ਖਰਾਬ ਕਰਦੇ ਨੇ। ਜੇ ਦੋ ਰੁਪਈਏ ਬਚਣ ਨਾ ਫਿਰ ਫਾਇਦਾ ਕੀ ਆ।
ਹਾਂ ਹਾਂ।
ਸੋ ਇਹ ਗੱਲਾਂ ਨੇ। ਬਾਕੀ ਇੱਕ ਹੋਰ ਫਾਰਮ ਤੇ ਵੀ ਆਪਾਂ ਚੱਲਦੇ ਹਾਂ, ਇੱਥੋਂ ਭੈਣੀ ਦੀ ਫਾਰਮ ਆ, ਉਹਦੇ ਤੇ ਵੀ ਆਪਾਂ ਜ਼ਰੂਰ ਤੁਹਾਨੂੰ ਵਿਜ਼ਿਟ ਕਰਾਉਣੇ ਆ। ਤੇ ਇਸੇ ਤਰ੍ਹਾਂ ਦੇ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਫੋਲੋ ਕਰ ਲਿਓ ਜੀ, ਜਿੰਦ ਸਰਾਂ ਬਲੌਗ ਨੂੰ ਇੰਸਟਾਗ੍ਰਾਮ ਤੇ Sran Farming ਤੇ ਜਿੰਦ ਸਰਾਂ ਬਲੌਗ, ਦੋ ਚੈਨਲ ਨੇ ਆਪਣੇ, ਜ਼ਰੂਰ ਫੋਲੋ ਕਰ ਲਿਓ, ਸਬਸਕ੍ਰਾਈਬ ਕਰ ਲਿਓ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।